ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਆਪਣੇ ਭਰਾ ਆਏ ਹੋਏ ਆ ਤਰੀਨੋ ਤੋਂ। ਆਪਣੇ ਇੱਥੇ ਅੱਜ ਟੂਰਨਾਮੈਂਟ ਆ ਬਰੇਸ਼ੀਆ, ਜਿਹੜਾ ਬਹੁਤ ਹੀ ਵੱਡਾ ਟੂਰਨਾਮੈਂਟ ਆ। ਉੱਥੇ ਵੀ ਉਹਦੇ ਵਿੱਚ ਪਾਰਟੀਸਪੇਟ ਕਰ ਰਹੇ ਆ ਦਵਿੰਦਰ ਬੂਰ ਮਾਜਰੇ ਤੋਂ ਤੇ ਹੈਪੀ ਕਾਕੜ ਇੱਧਰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ Italy ਦਾ ਟੂਰਨਾਮੈਂਟ, ਬਹੁਤ ਹੀ ਵੱਡੇ ਪੱਧਰ ਤੇ ਹੋ ਰਿਹਾ ਹੈ।
ਟੂਰਨਾਮੈਂਟ ਹੈ ਬਹੁਤ ਤਕੜਾ।
ਹੂੰ, ਤਕੜਾ ਪੂਰਾ ਹੈ ਨਾ।
ਹੂੰ।
ਤੇ ਪੂਰੀ ਟੀਮ ਲੈ ਕੇ ਆਏ ਹੋਏ ਆ ਆਪਣੀ। ਦੂਜੀ ਪਹੁੰਚ ਗਈ ਟੀਮ ਤੁਹਾਡੀ ਬਾਈ ਉੱਥੇ?
ਹਾਂਜੀ, ਪਹੁੰਚ ਗਈ, ਪਹੁੰਚ ਗਏ, ਆ ਗਏ ਬੰਦੇ ਬਸ।
ਪਹੁੰਚ ਗਈ, ਆ ਗਏ, ਬਸ ਸਹੀ, ਚੱਲੀਏ ਫਿਰ।
ਥੋੜਾ ਜਿਹਾ, ਹਾਂ ਚਲੋ।
ਲੋ ਜੀ, ਆਪਾਂ ਗੱਡੀ 'ਚ ਬੈਠ ਚੁੱਕੇ ਇਸ ਟਾਈਮ। ਇਹ ਜਿਹੜਾ ਟੂਰਨਾਮੈਂਟ ਹੈ, ਇਹ ਦੋ ਦਿਨ ਚੱਲਿਆ, ਇਹ ਕੱਲ ਵੀ ਸੀ, ਅੱਜ ਵੀ ਆ, ਤੇ ਬੱਤੀ ਟੀਮਾਂ ਸੀ ਟੋਟਲ ਇਹਦੇ ਵਿੱਚ। ਬਾਕੀ ਤੁਹਾਨੂੰ ਅਪਡੇਟ ਦਿੰਦੇ ਹਾਂ ਆਪਾਂ ਉੱਥੇ ਜਾ ਕੇ। ਹੁਣ ਗੱਡੀ 'ਚ ਬੈਠ ਕੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਰੰਗ ਢੰਗ ਉੱਥੇ ਜਾ ਕੇ।
ਢੋਲੀ ਦੋਨੋਂ ਵੀਰ
ਲੋ ਜੀ, ਗਰਾਊਂਡ 'ਚ ਪਹੁੰਚ ਚੁੱਕੇ ਆਪਾਂ।
ਇਹਨਾਂ ਦੋਨਾਂ ਭਰਾਵਾਂ ਦਾ ਧੰਨਵਾਦ ਕਰਦੇ ਆਂ। ਲੈ ਵੀ ਸੰਧੂਆ, ਕੱਲੀ ਕੱਲੀ ਬਾਲ ਦਿਖਾ ਦੇ ਕਿੱਥੇ ਵੱਜਦੀ ਹੈ, ਕੱਲੀ ਕੱਲਾ ਛੱਕਾ ਦਿਖਾ ਦੇ, ਕੱਲਾ ਕੱਲਾ ਚੌਕਾ ਦਿਖਾ ਦੇ ਕਿੱਥੇ ਲੱਗਦਾ ਹੈ।
ਟੀਮਾਂ ਸਾਰੀਆਂ ਪਹੁੰਚ ਚੁੱਕੀਆਂ, ਮੈਚ ਚੱਲਣ ਲੱਗ ਗਏ, ਸਟਾਰਟ ਹੋ ਗਏ। ਗਰਾਊਂਡ ਬਹੁਤ ਵਧੀਆ, ਦੋਵੇਂ ਸਾਈਡਾਂ, ਇੱਧਰਲੀ ਸਾਈਡ ਵੀ, ਪਰਲੀ ਸਾਈਡ ਵੀ।
ਆਓ ਇੱਕ ਰਨ ਹੋ
ਲੋ ਜੀ, ਬੋਲਾਂ ਥੋੜ੍ਹੀਆਂ ਜ਼ਿਆਦਾ ਨਵੀਆਂ ਜਿਹੀਆਂ ਕਹਿੰਦੇ, ਥੋੜ੍ਹੀਆਂ ਪੁਰਾਣੀਆਂ ਕਰਨੀਆਂ, ਥੋੜ੍ਹਾ ਜਿਹਾ ਇਹਨਾਂ ਰਿਪੇਅਰ ਜੀ ਕਰਦੇ ਬੋਲਾਂ ਦੀ, ਪਤਾ ਨਹੀਂ ਕਿਆ ਹਿਸਾਬ ਕਿਤਾਬ ਹੈ ਇਹ।
ਉਹ ਗੱਡੀ ਨੂੰ ਚੰਬੜ ਜਾਣਾ ਬੋਲਣ। ਉਹ ਟਿਸ਼ੂ ਸੁੱਟ ਮਾਮਾ।
ਤੁਸੀਂ ਗਿਆਰਾਂ ਦਾ ਗਿਆਰਾਂ ਹੀ ਡਾਕਟਰ ਆ ਉਰੇ ਹੈ, ਪੱਕੀ ਗੱਲ ਆ।
ਇਸ ਭਲਾ ਪਹਿਲਾਂ ਬੋਲ ਪਜੂ ਕਿਸ ਲੱਗ ਰਹੀ ਨਹੀਂ ਐ ਅਗਲਾ ਇਸ
ਹੂੰ, ਬੰਦੇ ਗੱਡੀਆਂ ਕੋਲੋਂ ਖੜੇ ਹੀ ਸਲਾਹਾਂ ਕਰੀ ਜਾਂਦੇ ਆ, ਉੱਥੇ ਟੀਮ ਵਾਲੇ ਵਾਜਾਂ ਮਾਰੀ ਜਾਂਦੇ ਆ ਵੀ ਆ ਜਾਓ ਮੈਚ ਖੇਲ ਲਓ।
ਬਾਰਾਂ ਗੇਂਦਾਂ ਨੌ ਸਕੋਰ ਐ ਨਾ ਮਿੱਤਰੋ ਮੈਚ।
ਕਮਾਲ ਹੈ। ਉਹ ਵੀ ਮਿੱਤਰੋ, ਸਟੇਡੀਅਮ ਬਹੁਤ ਤਕੜਾ ਨੇ।
ਉਹ ਕਹਿੰਦੇ ਸ਼ਾਟ ਸੋਹਣਾ ਰਨ।
ਪਰਲੀ ਸਾਈਡ ਜ਼ਿਆਦਾ ਵੱਡਾ ਗਰਾਊਂਡ ਹੈ, ਇੱਧਰ ਥੋੜਾ ਛੋਟਾ ਕਹਿੰਦੇ,
ਬੱਲੇ ਚੋਬਰੋ, ਬੱਲੇ ਚੋਬਰੋ, ਰਨ ਦੋ ਦਾ ਵਾਧਾ ਹੋ ਗਿਆ, ਰਨ ਦੋ ਦਾ ਵਾਧਾ ਹੋ ਗਿਆ ਹੈ।
ਪਰ ਹੈ ਘਾਹ ਵਾਲਾ ਗਰਾਊਂਡ ਆ, ਬੈਨੀਫਿਟ ਆ।
ਲਗਭਗ ਮੈਚ ਜਿੱਤਣ ਦੇ ਕਿਨਾਰੇ ਹੈ।
ਲੋ ਜੀ, ਜਿਹੜੇ ਜੀ ਟੀਮਾਂ ਨੇ ਜਿੱਤਣਾ ਉਹਨਾਂ ਦੇ ਕੱਪ ਪਏ ਆ। ਕੱਪ ਬੜੇ ਸੋਹਣੇ ਬਣਾਏ ਬਾਈਆਂ ਨੇ ਯਾਰ, ਰੀਝ ਲਾਈ ਪੂਰੀ ਕੱਪ ਤੇ, ਇਹੋ ਜੀ ਗੱਲ ਪੂਰੀ ਰੀਝ ਲਾਈ ਆ। ਲੋ ਜੀ, ਦੂਜਾ ਮੈਚ ਇੱਧਰ ਚੱਲ ਰਿਹਾ। ਕਿਹੜੀ ਟੀਮ ਹੈ ਵੀਰੇ? ਕਿਹੜੀ ਟੀਮ ਹੈ? ਵਰੋਨਾ। ਹਾਂ, ਲੋ ਜੀ, ਇੱਧਰ ਲਾਈਵ ਚਾਲ ਟੀਵੀ ਵਾਲੇ ਵੀ ਬੈਠੇ ਕਹਿੰਦੇ, ਆਪਣਾ ਤਾਮ ਜਾਮ ਚੱਕੀ ਹੋਏ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਹੈ ਜੀ?
ਠੀਕ ਠਾਕ।
ਐਨ ਵਧੀਆ, ਤੁਸੀਂ ਸੁਣਾਓ?
ਹਾਂ ਮੜਾ।
ਹਾਂ ਹਾਂ। ਲੋ ਜੀ, ਜਿੰਨੇ ਵੀ Italy ਦੇ ਵਿੱਚ ਵੱਡੇ ਟੂਰਨਾਮੈਂਟ ਹੁੰਦੇ, ਵਾਲੀਬਾਲ, ਕਬੱਡੀ, ਸਾਰੇ ਆਪਣੇ ਵੀਰ ਆ ਲਾਈਵ ਕਰਦੇ ਨੇ ਚਾਲ ਲਾਈਵ ਟੀਵੀ Italy.
ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ।
ਹਾਂ, ਸ਼ੇਅਰ ਕਰਿਓ ਕਰੋ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਵਧੀਆ ਲਾਈਵ ਦਿਖਾਉਂਦੇ ਬਾਈ ਇਹ।
ਲੋ ਜੀ, ਬੈਠਣ ਨੂੰ ਵੀ ਵਾਧੂ ਜਗ੍ਹਾ ਉਰੇ ਬਣੀ ਹੋਈ। ਸਾਰਾ ਸਟੇਡੀਅਮ ਬਹੁਤ ਵਧੀਆ, ਉੱਪਰੋਂ ਬੈਠ ਕੇ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦਾ। ਕੱਲ ਮੈਚ ਹੋ ਗਏ ਸੋਲਾਂ ਟੀਮਾਂ ਦੇ ਤੇ ਸੋਲਾਂ ਟੀਮਾਂ ਦੇ ਮੈਚ ਅੱਜ। ਦੋ ਟੀਮਾਂ ਕੱਲ ਸੈਮੀਫਾਈਨਲ 'ਚ ਪਹੁੰਚ ਗਈਆਂ ਤੇ ਦੋ ਨੇ ਅੱਜ ਪਹੁੰਚਣਾ। ਅੱਜ ਇਹਨੀ ਸਮਾਪਤੀ ਹੋ ਜਾਣੀ ਟੂਰਨਾਮੈਂਟ ਦੀ। ਆਟੋਸਟਰਾਦਾ ਦੇ ਬਿਲਕੁਲ ਲੱਗ ਹੀ ਆ। ਫੋਟੋ ਸ਼ੂਟ ਹੋਣ ਲੱਗਿਆ। ਮੁੰਡੇ ਅੱਜ ਕਹਿੰਦੇ ਪੂਰੀ ਕਿੱਟ ਦੇ ਵਿੱਚ ਆ, ਵਰਦੀ ਵਰਦੀ ਪਾਈ ਹੋਈ ਹੈ, ਫੋਟੋ ਖਿਚਾਉਣੀ ਇਹਨਾਂ ਨੇ। ਬਟ ਕਰ ਦਿਓ ਕੋ ਮਰਜੀ। ਉਹ ਫੋਨ ਤਾਂ ਦੋ, ਕੀ ਖਿੱਚਣੀ ਆ? ਐ ਜੀ ਖਿੱਚਵਾ। ਲੋ ਜੀ, ਵੀਡੀਓ ਬਣਾਤੀ। ਇਹ ਮੇਰੇ ਸਾਰੇ ਪੁਰਾਣੇ ਯਾਰ ਬੇਲੀ ਆ, ਇਹ ਤਰੀਨੋ ਤੋਂ ਆਏ ਸਾਰੇ। ਇਹਨਾਂ ਦੀ ਫੋਟੋ ਖਿੱਚੀ ਆ ਹੁਣ। ਕੱਲੇ ਕੱਲੇ ਜੜਾਉਣੀ ਆਪਣੇ ਘਰੇ ਲਾਉਣੀ, ਠੀਕ ਆ? ਉਹ ਲਾਡੀ ਸਾਡਾ ਕੈਪਟਨ ਬਾਈ। ਚਲੋ ਜੀ, ਸਹੀ ਆ, ਓਕੇ ਓਕੇ। ਉਹ ਜੀ ਆਪਣੇ ਪਿੰਡ ਦੀ ਟੀਮ ਵੀ ਪਹੁੰਚੀ ਹੋਈ ਆ ਕਾਈਨੌਰ ਤੋਂ। ਮੁੰਡੇ ਖੇਡ ਰਹੇ ਆ ਆਪਣੇ ਵਿੱਚ, ਵਿੱਕੀ ਆ ਤੇ ਮੁੰਡਾ ਦੂਆ।
ਕੋਈ ਤੋੜ ਨਹੀਂ ਦੇਣਾ।
ਇਹ ਵੀ ਟੀਮ ਆਪਣੀ ਆ, ਦੋ ਟੀਮਾਂ ਮਿਲ ਗਈਆਂ ਆਪਣੀ।
ਹੋਈ ਜਾਂਦੀ ਹੈ। ਬੱਲੇ ਬੱਲੇ ਹੋਈ ਜਾਂਦੀ ਮਿੱਤਰੂ।
ਲੋ ਜੀ, ਸਾਡੇ ਪਿੰਡ ਦਾ ਉੱਭਰਦਾ ਸਿਤਾਰਾ, Italy ਦਾ ਗਰਾਊਂਡ ਹੈ, ਧੂਮਾ ਪਾਉਂਦਾ ਮੁੰਡਾ ਇਹ। ਲੋ ਜੀ, ਇੱਧਰ ਚੱਲ ਰਿਹਾ ਚਾਹ ਦਾ ਲੰਗਰ। ਕਿੱਦਾਂ ਵੀਰੇ, ਕੀ ਹਾਲ ਚਾਲ ਆ? ਉਹ ਜੀ ਆਪਣੀ ਟੀਮ ਦਾ ਮੈਚ ਚੱਲ ਰਿਹਾ। ਸ਼ੁਰੂਆਤ ਥੋੜੀ ਜਿਹੀ ਮਾੜੀ ਹੋ ਗਈ ਸਾਡੀ, ਦੋ ਵਿਕਟਾਂ ਡਿੱਗੀਆਂ ਹਜੇ। ਨਵੀਨ ਪਿਆ ਹਜੇ, ਮੁੰਡਾ ਵਧੀਆ ਖੇਲਦਾ ਉਹ। ਦੇਖੋ ਕੀ ਬਣਦਾ ਅੱਗੇ।
ਲਓ ਸਾਹਮਣੇ ਮੇਰੇ ਵੀਰੋ, ਉਧਰਲੇ ਪਾਸੇ ਪੈਂਦੀ ਬਾਲ ਕਰਦਾ ਟਰਾਈ। ਆਹ ਬਾਲੀਆਂ ਦਾ ਕਮਾਲ ਦੇ ਕਹਿੰਦੇ ਬਾਲ ਇਸ ਵੇਲੇ ਗੱਭਰੂ ਕਹਿੰਦੇ ਵੀਰ ਆਪਣੀ ਟੀਮ।
ਚਲੋ ਕਿਆ ਚੀਜ਼ ਆ, ਸਾਹ ਸੁੱਕੇ ਪਏ ਸਾਰਿਆਂ ਦੇ। ਸਕੋਰ ਥੋੜੇ ਜਿਹਾ ਘੱਟ ਬਣਿਆ, ਕੈਚ ਹੋ ਗਿਆ ਉਹ ਯਾਰ। ਬਾਉਂਡਰੀ ਬਹੁਤ ਲੰਬੀ ਆ ਯਾਰ, ਇਸ ਕਰਕੇ ਥੋੜਾ ਜਿਹਾ ਹੋ ਆ। ਸ਼ਾਟ ਤਾਂ ਬਹੁਤ ਸੋਹਣਾ ਮਾਰਿਆ ਦੋਨੇ।
ਆਓ ਜੀ, ਨੈਕਸਟ ਬੱਲੇਬਾਜ਼ ਆਵੇ ਭਰਾ ਬਣ ਕੇ ਜਲਦੀ ਦੇ ਨਾਲ।
ਲੋ ਜੀ, ਪਹਿਲਾਂ ਬੈਠੇ ਤੇ ਹੁਣ ਖੜੇ ਹੋ ਗਏ ਸਾਰੇ।
ਭਾਈ ਟੀਮ ਨਾ ਇਕੱਠੀ ਹੋਵੇ ਔਰ ਮੁੰਡੇ ਨੇ
ਸ਼ੈਲੀ ਆ, ਕਿੱਦਾਂ ਫਿਰ, ਕਿਵੇਂ ਚੱਲ ਰਿਹਾ ਮੈਚ?
ਬਾਲੇ ਬਾਲੇ ਬਾਲੇ।
ਮੈਚ ਤਾਂ ਨਵੀਨ ਖੜਾ ਭਾਈ, ਤਾਂ ਬਹੁਤ ਉਮੀਦ ਹੈ।
ਹਾਂ, ਹਾਂ, ਨਵੀਨ ਪਰ ਪੂਰੀ ਉਮੀਦਾਂ।
ਸੱਠ ਸੱਤਰ ਰਨ ਬਣ ਜੋ। हाँ, चाहे दो ओवर भी चले गए नहीं तो ओवर हम पूरे कर देगा काम।
ਹਾਂ, ਸਹੀ ਹੈ। ਸ਼ਾਟ ਤਾਂ ਹੈ ਵੀ ਵਧੀਆ ਮਾਰਿਆ ਦਾ, ਗਰਾਊਂਡ ਬਹੁਤ ਲੰਬੀ ਆ।
जोर नहीं मारा, जोर नहीं लाया।
ਭਰਾਵਾਂ ਨੇ ਕਹਿੰਦੇ ਵੱਡੀ ਟੀਮ ਬਣਾਈ।
ਲੋ ਜੀ, ਦੋ ਛੱਕੇ ਲਾ ਦੇ ਲਗਾਤਾਰ।
ਬੱਲੇ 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 ਹੁਣ ਵਾਲਿਆਂ ਨੂੰ ਸੈੱਟ ਇਹਦੀ ਤਾਰ ਤੂਰ ਫੜਾ ਦੇ ਬਾਈ ਨੇ।
ਨੋ ਬਾਲ ਨਹੀਂ ਹੈਗੀ। ਲੋ ਜੀ, ਹੁਣ ਮਾੜੀ ਜਿਹੀ ਖੁਸ਼ੀ ਦੀ ਲਹਿਰ ਆਈ ਹੈ ਟੀਮ 'ਚ, ਦੋ ਛੱਕੇ ਲੱਗੇ ਆ।
ਧੰਨ ਧੰਨ ਕਰਵਾਈ ਜਾਂਦਾ, ਦੋ ਛੱਕੇ ਮਾਰਦੇ ਬਾਈ ਨੇ, ਐਨ ਕਹਿੰਦੇ
ਹੁਣ ਮਾੜੀ ਖੁਸ਼ੀ ਦੀ ਲਹਿਰ ਆਈ ਹੈ ਮਖਾ। ਸਹੀ ਗੱਲ ਆ।
ਸਵਾਦ ਆ ਜਾਣਾ, ਸਵਾਦ ਆ ਜਾਣਾ ਰਜਵਾਲਾ।
ਲਗਾਤਾਰ ਤਿੰਨ ਛੱਕੇ, ਬਰਾਵੋ, ਸ਼ਾਬਾ। ਹੱਲਾ ਗੁੱਲਾ ਹੋ ਗਿਆ ਬਾਈ, ਹੱਲਾ ਗੁੱਲਾ ਹੋ ਗਿਆ,
ਹੋਈ ਪਈ ਹੈ ਸਵਾਦ ਕਹਿੰਦੇ ਮੇਲੇ ਦਾ, ਐਨ ਕਹਿੰਦੇ
ਹੱਲਾ ਗੁੱਲਾ ਹੋ ਗਿਆ। ਚੌਕਾ ਕਿ ਛੱਕਾ?
ਧੰਨ ਧੰਨ ਕਰ ਤਾਂ ਕਹਿੰਦੇ ਸਿਰੇ ਲਾਤੀ ਹੈ ਐਨ ਕਹਿੰਦੇ
ਇੱਕ ਓਵਰ 'ਚ ਮੈਚ ਬਦਲਤਾ ਮੁੰਡਿਆਂ ਨੇ, ਬਾਈ ਤੇਈ ਸਕੋਰ ਇੱਕ ਓਵਰ 'ਚ, ਕਮਾਲ ਕਰਤੀ। ਜਿਹੜੇ ਪਹਿਲੇ ਦੋ ਓਵਰਾਂ 'ਚ ਰਨ ਨਹੀਂ ਆਏ ਤਿੰਨ 'ਚ, ਆਹ ਓਵਰ ਨੇ ਕਸਰ ਕੱਢਤੀ ਸਾਰੀ, ਕਮਾਲ ਕਰਤਾ। ਲੈ ਜੀ, ਮੁੰਡਿਆਂ ਤੇ ਬੈਠਿਆ ਨਹੀਂ ਜਾਂਦਾ ਹੈਗਾ। ਮੈਚ ਦੇਖ ਲਓ ਕਿਹੋ ਜਿਹੀ ਚੀਜ਼ ਆ।
ਸਾਡੇ ਭਰਾ ਦਾ ਧੰਨਵਾਦ ਹੈ। ਆਹ ਦਸੀਏ ਵੀ
ਬਹੁਤ ਦੂਰੋਂ ਆਈ ਟੀਮ ਆਪਣੀ ਇਹ, ਤਰੀਨੋ ਤੋਂ ਗਾਹਾਂ ਤੋਂ।
ਠਾ ਏ ਠਾ ਏ ਠਾ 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 ਖਾ ਹੋਈ ਪਈ ਹੈ ਮੇਰੇ ਜੋ ਅੱਜ ਦੇ ਖਾ ਖਾ ਹੋਈ ਪਈ ਹੈ।
ਏ ਠਾ ਏ ਠਾ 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 ਹੋਈ ਪਈ ਹੈ, ਸਹੀ ਗੱਲ ਹੈ।
ਦੇ ਚਰਚੇ ਹੋ ਰਹੇ ਨੇ।
ਬਹੁਤ ਵਧੀਆ ਕਮੈਂਟਰੀ ਕਰ ਰਹੇ ਮੁੰਡੇ ਦੋਹੇ।
ਇੱਧਰ ਕਹਿੰਦੇ ਦੀਪ ਬਲੌਗਰ ਜਿਹੜਾ ਬਲੌਗ ਬਣਾਈ ਜਾਂਦਾ ਲਾਹੌਰ ਅੱਜ ਦੇ ਵੇਲੇ ਦਾ, ਐਨ ਕਹਿੰਦੇ ਕਦੀ ਬਲੌਗਾਂ ਦੀਆਂ ਗਿਆ ਤੇ ਕਦੀ ਯੂਟਿਊਬ ਤੇ ਗਿਆ। ਅੱਜ ਕਹਿੰਦੇ ਦੀਪ ਨੇ ਯੂਟਿਊਬ ਦੀ ਧੁੱਕੀ ਦੇ ਵੇਲੇ ਗੱਲ ਪੱਕੀ ਆ। ਸਾਹਮਣੇ ਪੈਂਦੀ ਨਾ ਉਹਦੇ ਪਾਸੇ ਹੋਇਆ ਕੁਝ ਨਹੀਂ ਹੋਇਆ, ਅਗਲਾ ਫੇਰ ਉੱਥੇ ਹੀ ਸ਼ੁਰੂ ਹੋਇਆ। ਬੱਲੇ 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 ਬੱਲੇ
ਸ਼ਾਬਾਸ਼ ਏ ਠਾ।
ਏ ਉੱਥੇ ਏ ਇੱਧਰ ਕਰਦੇ ਸਿੱਟ।
ਇਹ ਸਿਰੇ ਦਾ ਮੈਚ ਚੱਲ ਰਿਹਾ ਪੂਰਾ, ਕਮੈਂਟਰੀ ਦਾ ਵੀ ਰੰਗ ਬੰਨਤਾ ਕਮੈਂਟਰੀ ਵਾਲੇ ਨੇ।
ਆਓ ਸਾਹਮਣੇ ਕਹਿੰਦੇ ਪੈਂਦੀ ਦਾ ਉਰਲੇ ਪਾਸੇ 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 ਪਾਸੇ, ਬੱਲੇ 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 ਤੇ ਰਾਜ ਦੀ ਸਿੱਕਲੀ ਬੱਲੇ ਬੱਲੇ ਲਾਵੇ ਤੇ ਜਿਹੜਾ ਕਹਿੰਦੇ ਵੀਡੀਓ ਬਣਾਈ ਜਾਂਦੇ ਬਈ ਸ਼ਾਮ ਨੂੰ ਕਹਿੰਦੇ ਕਹਿੰਦਾ ਯੂਟਿਊਬ ਤੇ ਛੱਡਾਂਗੇ। ਆਓ ਸ਼ਾਮ ਨੂੰ ਕਹਿੰਦੇ ਵੱਖਰਾ ਜਿਹਾ ਸੱਪ ਛੱਡਣਾ ਵੀ ਅੱਜ ਬਰੇਸ਼ੀਆ ਦੇ ਵਿੱਚ ਹੱਲਾ ਗੁੱਲਾ ਹੀ ਹੋ ਰਿਹਾ ਹੈ। ਨਾ ਸਾਹਮਣੇ ਕਹਿੰਦੇ ਪੈਂਦੀ ਦਾ ਉਰਲੇ ਪਾਸੇ ਆਓ ਬੱਲੇ ਸਵਾਦ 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 ਬੜਾ ਕਹਿੰਦੇ ਟੌਪ ਦੀ ਗੱਲ ਕਰ ਗਿਆ ਖੇਡਦੇ ਕਰਦੇ ਸਿਫਤ ਮੁੰਡੇ ਦੇ ਪੈਂਦੀ ਉਰਲੇ ਪਾਸੇ ਬੱਲੇ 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 ਬੱਲੇ। ਦੇਖਲਾ ਦੇਖਲਾ ਤਾੜੀਏ ਨੇ ਰੇਲ ਰੋਕਤੀ, ਉਹਦੇ ਸੱਟ ਕੇ ਕਿੱਕਰ ਦਾ ਜਾਫਾ, ਰੱਬਰੂ ਨੇ ਗੱਭਰੂ ਨੇ ਰੇਲ ਰੋਕਤੀ।
ਮੂਹਰੇ ਸੱਟ ਕੇ ਕਿੱਕਰ ਦਾ ਜਾਫਾ। ਬਾਕੀ ਮੁੰਡੇ ਨੇ ਜਿਹੜੇ ਰਨ ਛੇ ਦੇ ਛੇ ਘਟਾਤੇ ਆ ਤੇ ਰਨ ਮੇਰੇ ਹਿਸਾਬ ਦੇ ਨਾਲ ਜਿਹੜੇ ਸਿੰਗਲ ਦੇ ਵਾਧੇ ਜਾਂ ਫਿਰ, ਪਰ ਮੇਰੇ ਹਿਸਾਬ ਨਾਲ ਸਿੰਗਲ ਦੇ ਵਾਧੇ ਹੋਇਆ ਖੇਡ ਦੇ ਮੈਦਾਨ ਦੇ ਵਿੱਚ।
ਦੋ ਰਨ, ਦੋ ਪੰਜਾਹ ਹੋ ਗਏ।
ਦੋ ਰਨ ਆਏ ਮੇਰੇ ਵੀਰੋ, ਦੋ ਰਨ ਆਏ। ਇੱਕ ਤਾੜੀ ਮਾਰੋ ਯਾਰ, ਮੁੰਡੇ ਨੇ ਪੰਜਾਹ ਰਨ ਪੂਰੇ ਹੋਏ ਆ, ਪੰਜਾਹ ਹੋਈ ਹੈ। ਬੜਾ ਵਧੀਆ ਖੇਡਿਆ ਮੇਰਾ ਭਰਾ, ਐਨ ਕਹਿੰਦੇ ਚਰਚਾ ਕਰਵਾਈ ਆਹ ਗੱਲਾਂ ਕਹਿੰਦੇ ਸਿਰੇ। ਹੋਰਲੇ ਪਾਸੇ ਕਹਿੰਦੇ ਬਾਲ ਪਾਉਣੇ ਮੁੰਡਾ ਕਹਿੰਦੇ ਫੇਰ ਫੇਰ ਲਾਸਟ ਬਾਲ, ਲਾਸਟ ਬਾਲ। ਆਓ ਬੱਲੇ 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 ਬੱਲੇ।
ਆਊਟ।
ਅਰੇ ਕੱਟੇ ਛੱਡਦਾ ਇਹ ਭਰਾ ਹੈ ਨੌਜਵਾਨ। ਇਹ ਅੱਜ ਕਹਿੰਦੇ ਘਰੋਂ
ਬਰਾਵੋ ਬਰਾਵੋ, ਅੱਧਾ ਕੰਮ ਹੋਇਆ ਹਜੇ। ਸਹੀ ਹੈ, ਸਹੀ ਹੈ। ਬਰਾਵੋ ਮੁੰਡਿਆ। ਅੱਧਾ ਪੰਜਾਹ ਹੋ ਗਈ ਇਹਦੀ ਪੂਰੀ। ਬਰਾਵੋ, ਅੱਧਾ ਕੰਮ ਹੋਇਆ ਹਜੇ, ਅੱਧਾ ਰਹਿੰਦਾ। ਉਹ ਪਹਿਲੀ ਬਾਲ ਤੇ ਵਿਕਟ, ਸ਼ਾਬਾ।
ਲਵੀ ਮਾਇਨ ਹੈ
ਗੁੱਡ ਮੁੰਡੇ, ਸ਼ਾਬਾ, ਖਿੱਚ ਕੇ ਰੱਖੋ ਕੰਮ ਨੂੰ।
ਬੈਟਸਮੈਨ ਟੀਮ ਦਾ। ਕਾਕਰ ਸਾਡਾ ਭਰਾ ਕਹਿੰਦੇ ਪੁੱਜਾ ਹੈ ਮੇਰੇ ਵੀਰੋ, ਕਾਸਕੋ ਦੀ ਦੁਨੀਆ ਦਾ ਕਹਿੰਦੇ ਤਗੜਾ ਖਿਡਾਰੀ ਰਿਹਾ ਹੈ। ਐਨ ਕਹਿੰਦੇ ਅੱਜ ਕੱਲ੍ਹ ਯੂਰਪ ਦੀ ਧਰਤੀ ਦੇ ਉੱਪਰ ਕਹਿੰਦੇ ਮੁੰਡਾ ਆਓ ਧੰਨ ਧੰਨ ਕਰਾ ਰਿਹਾ। Deep vlog Italy ਵਾਲੇ ਨਾਲ ਸਾਡੇ ਭਰਾ ਨਾਲ ਕਹਿੰਦੇ ਫਤਿਹ ਦੇ ਕਦੇ ਗਿੱਲ ਵਰੀ ਕਹਿੰਦੇ ਯਾਰੀ ਹੈ ਮੇਰੇ ਵੀਰੋ। ਇਹ ਸਾਨੂੰ ਫੱਕਰ ਦੋਸਤਾਂ ਤੇ ਤਾਂ ਉਹ ਯਾਰੀ ਸਾਡੀ ਦੇ ਚਰਚੇ, ਰਾਂਝੇ ਖੇੜੇ ਸੋਹਣਾ ਵੀਰੇ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਬੜਾ ਪਿਆਰਾ ਵੀਰ ਹੈ ਹੈਕੀ ਕਾਕਰ ਸਾਡਾ ਭਰਾ ਹੈ। ਅੱਜ ਵਿਸ਼ੇਸ਼ ਤੌਰ ਤੇ ਐਨ ਖੇਡਣ ਲਈ ਪੁੱਜਾ, ਧੰਨਵਾਦ ਕਰਦੇ ਆ। ਮੈਂ ਵੀ ਮੈਸੇ ਚੱਕ ਲੈ ਕੇ ਕਰਦੇ ਗੱਲ ਕਰਾਂ। ਬਾਕੀ ਕਹਿੰਦੇ ਯਾਰ ਸਾਰੇ ਭਰਾਵਾਂ ਦਾ ਬੜਾ ਧੰਨਵਾਦ ਹੈ ਅੱਜ।
ਉਹ ਜੀ ਪਹਿਲੇ ਹੀ ਮੈਚ ਪੂਰਾ ਚੋਟੀ ਦਾ ਲੱਗ ਗਿਆ ਐਨ ਕਾਂਟੇ ਦਾ।
ਬਾਰਾਂ ਬਾਲਾਂ ਤੇ ਛੱਕੇ ਛੇ ਰਹਿੰਦੇ ਆ, ਬਾਹਰ ਫੇਰ ਨੌਜਵਾਨਾਂ ਬਾਹਰ ਜਾਰੀ ਗੱਲ ਹੈ।
ਤੇ ਬਾਰਾਂ ਬਾਲਾਂ, ਬਾਰਾਂ ਬਾਲਾਂ 'ਚ ਤੀਹ ਰਨ ਚਾਹੀਦੇ ਆ।
ਉਧਰ ਕਹਿੰਦੇ ਸਾਡੇ ਜਿਹੜੇ
ਉਹ ਜੀ ਜਿਹੜਾ ਬਾਈ ਪਤੈਂਤੇ ਕਰਾਉਂਦਾ ਉਹ ਵੀ ਪਹੁੰਚੇ ਹੋਏ
ਸੱਚੇ ਯਾਰ ਨਹੀਂ ਜਾਂਦੇ ਪਰਖੇ। ਮੈਂ ਕਹਿੰਦੇ ਭਰਾ ਦਾ ਬੜਾ ਧੰਨਵਾਦ। ਲੋਕਾਂ ਦੀਆਂ ਵਾਲਾ ਤੇ ਸਾਹਮਣੇ ਰਚਤ ਵਾਲਾ, ਉਹ ਰਚਤ ਵਾਲਾ, ਉਹਦੇ ਇੱਕ ਹੋਰ ਦਿੱਤਾ ਇਹ ਤੇਰੇ।
ਜੀ। ਪਹਿਲਾ ਮੈਚ ਜਿੱਤ ਗਿਆ, ਮੁਬਾਰਕ ਆ। ਟੀਮ ਦੂਏ ਰਾਊਂਡ 'ਚ ਪਹੁੰਚ ਚੁੱਕੀ ਹੈ ਜੀ। ਬਰਾਵੋ ਯਾਰ, ਬਹੁਤ ਸੋਹਣੀ ਬਾਲ ਕਰਾਈ ਮੁੰਡਿਆ, ਬਰਾਵੋ। ਆਬਾ ਸ਼ਾਬਾ। ਇਹ ਮੁੰਡੇ ਨੂੰ ਮਿਲਿਆ ਮੈਨ ਆਫ the match.
ਅੱਛਾ, ਪਾਰਟੀ ਹੋਵਾ।
ਹੈ ਮੈਂ ਨਹੀਂ ਕੱਟਦਾ ਹੁਣ, ਕੱਟੂੰਗਾ, ਡਰਦਾ ਕਦੇ। ਓ ਬਰਾਵੋ, ਸ਼ਾਬਾ, ਜਿੱਤ ਗਏ, ਜਿੱਤ ਗਏ। ਹਾਂ ਹਾਂ, ਬਰਾਵੋ, ਸ਼ਾਬਾ।
ਟੱਪ ਕੇ ਖੇਡਣਾ, ਸੋਹਣਾ ਖੇਡਿਓ। ਦੇਖੀ ਫਿਰ ਬਾਲ।
ਦੇਖੀ, ਹਾਂ ਦੇਖ, ਦਵਿੰਦਰ ਨੇ ਵਧੀਆ ਬਹੁਤ ਓਵਰ ਕਰਾਇਆ। ਦਵਿੰਦਰ ਤੇਰਾ ਟਰਨਿੰਗ ਪੁਆਇੰਟ ਦਾ ਪੂਰਾ ਟਰਨਿੰਗ ਪੁਆਇੰਟ ਤੋਂ ਵੀ। ਹੂੰ ਉਹ ਜੀ ਦੋਨੇ ਪਾਸੇ ਮੈਚ ਚੱਲਦਾ, ਇਹ ਸਾਈਡ ਵੀ ਤੇ ਇਹ ਸਾਈਡ ਵੀ। ਕਮਾਲ ਹੋਈ ਪਈ ਆ। ਸਟੇਡੀਅਮ ਬਹੁਤ ਵਧੀਆ ਤੇ ਨਾਲ ਪਹਾੜਾਂ ਵਿੱਚ ਗੱਲ ਇੱਕ ਨੰਬਰ ਬਣੀ ਪਈ ਆ। ਬਹੁਤ ਘੈਂਟ ਗੱਲਬਾਤ ਆ। ਤੇ ਆਪਣੀ ਟੀਮ ਇੱਕ ਮੈਚ ਜਿੱਤ ਕੇ ਹੁਣ ਇੰਜੋਏ ਕਰਦੀ ਹਵਾ 'ਚ। ਇੱਧਰ ਹੀ ਮੈਚ ਚੱਲ ਰਿਹਾ ਵਧੀਆ। ਚੱਕ ਏ, ਉਹ ਵਧੀਆ ਫੀਲਡਿੰਗ ਕਰਦੇ ਭਾਈ। ਲੋਏ ਓ ਸੁਪਰ ਓਵਰ ਹੋ ਗਿਆ ਓਏ, ਸੁਪਰ ਓਵਰ ਹੋ ਗਿਆ। ਆਏ ਓਏ, ਇੱਕ ਬਾਲ ਇੱਕ ਸਕੋਰ ਚਾਹੀਦਾ ਤਾਂ। ਲੰਬਾ ਮੈਚ ਚੱਲਿਆ, ਘੱਟੋ ਘੱਟ ਨਹੀਂ ਤਾਂ ਡੇਢ ਘੰਟਾ ਹੋ ਗਿਆ ਇਹਨਾਂ ਨੂੰ ਖੇਡਦਿਆਂ ਨੂੰ। ਉਹ ਫੇਰ ਵੀ ਮੈਚ ਪੂਰਾ ਨਹੀਂ ਹੋਇਆ, ਸੁਪਰ ਓਵਰ ਹੋਇਆ ਹੁਣ। ਦੇਖੋ ਹੁਣ ਕਿਆ ਬਣਦਾ ਸੁਪਰ ਓਵਰ 'ਚ। ਲੋ ਜੀ, ਮੁੰਡੇ ਬਣਾ ਕੇ ਲੈ ਕੇ ਆਏ ਤੇ ਰੋਟੀ, ਕਿਉਂਕਿ ਸਫ਼ਰ ਕਾਫੀ ਲੰਬਾ ਦਾ, ਸਾਢੇ ਤਿੰਨ ਘੰਟੇ ਦਾ ਸਫ਼ਰ ਤੇ ਇਹਨਾਂ ਦਾ। ਚਲੋ ਦਾਣੇ ਦਾਣੇ ਤੇ ਲਿਖਿਆ ਕਹਿੰਦੇ ਖਾਣੇ ਵਾਲੇ ਦਾ ਨਾਂ। ਅੱਜ ਇਸ ਰੋਟੀ ਦੇ ਆਪਣਾ ਨਾਂ ਤਾਂ ਵਿੱਚ ਆਲੂ ਵਾਲੇ, ਵਿੱਚ ਅਚਾਰ ਆ ਤੇ ਨਾਲ ਮੈਚ ਦੇਖ ਰਹੇ ਆ। ਨਜ਼ਾਰਾ ਵੱਜਿਆ ਪਿਆ। ਓਕੇ, ਲੈ ਲੈ ਚ ਲੈਣੀ ਥੋੜੀ ਜੀ। ਹੂੰ ਆਓ ਬਾਈ। ਹਾਂ
ये फर्स्ट पाया अपन लेके जाना है।
ਹਾਂ, ਵਿਨਰ ਆ, ਰਨਰ ਅਪ ਹੈ ਇਧਰ। ਠੀਕ ਹੈ,
तीन हजार इकतीस यूरो का प्राइस है फर्स्ट, सेकंड है सेकंड है सोलह सौ का।
ਇਕੱਤੀ ਸੌ ਯੂਰੋ। ਹਾਂ, ਰੱਬ ਰੱਖੇ ਸੁੱਖ ਹੋ ਜਾਣਾ। ਸਹੀ ਆ। ਤੇ ਹੁਣ ਚੱਲ ਰਿਹਾ ਪਾਸਤਾ
ਚਲੋ ਪਾਸਤਾ ਤੇ ਹੁਣ ਚੱਲੇ ਅਸੀਂ ਸਟੇਸ਼ਨ ਤੇ,
ਤੇ ਸਟੇਸ਼ਨ ਤੇ ਚੱਲੇ, ਰੇਲਵੇ ਸਟੇਸ਼ਨ ਤੇ। ਸਹੀ ਗੱਲ ਆ
ਬੰਦਾ ਚੁੱਕ ਕੇ ਲੈ ਕੇ ਆਣਾ ਉਧਰੋਂ।
ਜੀ। ਹੁਣ ਆਪਾਂ ਚੱਲੇ ਟੂਰਨਾਮੈਂਟ ਤੋਂ ਵਾਪਸ। ਇਹ ਸ਼ੈਲੀ ਮਨ ਲੱਗਿਆ ਸਟੇਸ਼ਨ ਛੱਡਣ, ਕਿਉਂਕਿ ਸਾਡਾ ਵੀ ਮੈਚ ਉਧਰ ਤਿੰਨ ਵਜੇ, ਇਸ ਕਰਕੇ ਫਿਰ ਸ਼ਾਮਾਂ ਨੂੰ ਵਾਪਸ ਆਵਾਂਗੇ ਇੱਥੇ ਜੇ ਟਾਈਮ ਲੱਗਿਆ। ਤੇ ਹੁਣ ਆਪਾਂ ਚੱਲਦੇ ਰੇਲਵੇ ਸਟੇਸ਼ਨ ਤੇ, ਉੱਥੋਂ ਫਿਰ ਟ੍ਰੇਨ ਫੜ ਕੇ ਸਿੱਧਾ ਆਪਾਂ ਪਹੁੰਚੂਗੇ ਆਪਣੇ ਪਿੰਡ। ਇਹ ਹੈ ਜੀ ਸਾਰਾ ਬਰੇਸ਼ੀਆ, ਬਰੇਸ਼ੀਆ ਸ਼ਹਿਰ ਪੰਜਾਬੀਆਂ ਦਾ ਗੜ੍ਹ ਹੈ। ਇੱਥੇ ਨਗਰ ਕੀਰਤਨ ਵੀ ਬਹੁਤ ਭਾਰੀ ਹੁੰਦਾ, ਟੂਰਨਾਮੈਂਟ ਵੀ, ਕਬੱਡੀ ਦਾ ਵੀ, ਸਾਰਾ ਕੁਝ। ਇੱਕ ਬਰੇਸ਼ੀਆ ਹੋਇਆ, ਇੱਕ ਬੈਰਗਮ ਹੋਇਆ। ਕ੍ਰੇਮੋਨਾ। ਲੋ ਜੀ, ਸਟੇਸ਼ਨ ਤੇ ਪਹੁੰਚ ਚੁੱਕੇ ਆਪਾਂ ਤੇ ਇੱਥੋਂ ਆਪਣੀ ਚੱਲਣੀ ਆ ਟ੍ਰੇਨ ਇੱਕ ਵਜੇ, ਇੱਕ ਵਜੇ ਹੋਰ ਚੱਲਣੀ ਆ ਤੇ ਡੇਢ ਵਜੇ ਆਪਾਂ ਗਰਮੇਲੋ ਪਹੁੰਚ ਜਾਣਾ। ਇਹ ਹੈ ਜੀ ਬਰੇਸ਼ੀਆ ਦਾ ਰੇਲਵੇ ਸਟੇਸ਼ਨ, ਬਹੁਤ ਵਧੀਆ ਬਣਾਇਆ ਉਹਨਾਂ ਨੇ, ਕਾਫੀ ਵੱਡਾ ਹੈ। ਮੈਟਰੋ ਵੀ ਚੱਲਦੀ ਹੈ ਇੱਥੇ ਪਿੰਡ ਸ਼ਹਿਰ ਦੇ ਵੀ ਸਾਰੇ ਵਿੱਚ ਇੱਥੇ। ਲੋ ਜੀ, ਟ੍ਰੇਨ ਚੱਲ ਪਈ ਆਪਣੀ, ਇਹਨੇ ਅੱਧਾ ਘੰਟਾ ਲਾਉਣਾ ਪੂਰਾ। ਟ੍ਰੇਨ ਉੱਦਾਂ ਖਾਲੀ ਜਿਹੀ ਪਈ ਅੱਜ।
ਲੋ ਜੀ, ਸਟੇਸ਼ਨ ਤੋਂ ਉਤਰ ਗਏ ਆਪਣੇ ਤੇ ਤੇ ਇੱਥੋਂ ਹੁਣ ਜਾਣਾ ਆਪਾਂ ਨੇ ਫੇਰ ਮੈਚ ਖੇਲਣਾ। ਆਪਣੇ ਅੱਜ ਮੈਚ ਆ ਦੋ ਤਿੰਨ, ਉਹ ਖੇਲਣੇ ਆ। ਜੇ ਟਾਈਮ ਬਚਿਆ ਫੇਰ ਵਾਪਸ ਜਾਣਾ। ਦੇਖਦੇ ਆ ਬਾਕੀ ਕੀ ਬਣਦਾ।
ਉਹ ਹੁਣ ਤਾਂ ਲੱਗ ਗਿਆ।
ਇੱਧਰ ਇੱਧਰ ਸਿੱਧੇ ਵੜਨਾ ਪਿੱਛੇ ਨੂੰ, ਦੇਖੀ ਸਾਈਕਲ ਵਾਲਾ।
ਦੇਖ ਲਿਆ ਸਾਈਕਲ ਬੈਲਾ ਵੀ।
ਲੋ ਜੀ, welcome ਹੈ ਜੀ, welcome. ਚਲੋ, ਇਹ ਆ ਗਈ ਜੀ ਆਪਣੀ ਟੀਮ।
ਸਾਰਿਆਂ ਦੀ ਬਣਾ, ਉਹਦੀ ਜਾਣੀ।
ਉਹ
ਦੁਬਾਰਾ ਤੂੰ ਬਣਾ।
ਪਰ ਪਰਲੀ ਗਰਾਊਂਡ ਦੀ ਮੈਨੂੰ ਲੱਗਦਾ ਖੇਡਣ ਨਹੀਂ ਦਿੰਦੇ ਨੇ।
ਗਾਇਸ, ਗਰਾਊਂਡ ਇੰਨੀ ਵਧੀਆ, ਕੋਈ ਹਿਸਾਬ ਨਹੀਂ, ਤੁਸੀਂ ਦੇਖ ਸਕਦੇ ਹੋ।
ਉਹ ਦੇਖੋ, ਉਧਰ ਟੀਮ ਆ ਗਈ ਦੂਜੀ।
ਸੀਮੈਂਟ ਦੀ ਪਿੱਚ ਆ, ਪਤਾ ਨਹੀਂ ਲੱਗਣਾ ਬੋਲ ਕਿੱਥੇ ਆਣੀ ਤੇ ਬੈਟ ਬੈਟ।
ਹੂੰ ਬਾਕੀ ਯਾਰ ਬਹੁਤ ਤਕੜੀ ਜਿੰਮ ਲਾਈ ਵੀ ਆ, ਇੱਧਰ ਵੀ ਆ ਤੇ ਉਹ ਸਾਈਡ ਵੀ, ਉਧਰਲੀ ਸਾਈਡ। ਸਾਰੀਆਂ ਐਕਸਰਸਾਈਜ਼ਾਂ, ਸਾਰੇ ਆਪਾਂ ਜਿਹੜਾ ਵੀ ਜਿੰਮ 'ਚ ਸਮਾਨ ਆ ਉਹਦੇ ਲਾ ਸਕਦੇ ਫ੍ਰੀ 'ਚ। ਸਾਡੇ ਵੀ ਬੋਲ ਕਰੀ ਹੈਗੀ, ਪਰ ਛੋਟੀ ਆ, ਤਾਂ ਵਾਹਵਾ ਵੱਡੀ ਲਾਈ ਵੀ ਇਹਨਾਂ ਨੇ। ਲੋ ਜੀ, ਮੀਂਹ ਆ ਗਿਆ, ਮੈਚ ਕਾਹਦਾ ਹੋਣਾ ਯਾਰ, ਅੱਜ ਖੱਜਲ ਖੁਆਰੀ ਹੋਈ ਆ। ਇੱਧਰ ਹੁਣ ਦਰਖਤ ਥੱਲੇ ਖੜੇ ਆ ਇੱਕ। ਹਾਂ, ਨਾਈਸ। ਹਾਂਜੀ, ਚੱਲੀਏ ਹੁਣ ਘਰ ਨੂੰ, ਜਾਣਾ ਹੀ ਪੈਣਾ ਹੁਣ। ਲੋ ਜੀ, ਹੁਣ ਜਾ ਰਹੇ ਹਾਂ ਜੀ ਕਬੱਡੀ ਟੂਰਨਾਮੈਂਟ ਦੇਖਣ। ਮੀਂਹ ਹਟ ਗਿਆ ਤਾਂ ਫਿਰ ਅਸੀਂ ਆ ਗਏ, ਤੇ ਬਾਅਦ ਚ ਮੀਂਹ ਹਟ ਗਿਆ। ਤੇ ਇੱਧਰਲੀ ਹਜੇ ਸਾਈਡ ਹਜੇ ਮੌਸਮ ਖਰਾਬ ਆ ਪੂਰਾ। ਤੇ ਹੁਣ ਜਾ ਕੇ ਦੇਖਦੇ ਤੇ ਯੂਰਪ ਕੱਪ ਹੋ ਰਿਹਾ ਅੱਜ Italy ਦੇ ਵਿੱਚ, ਉਹ ਦੇਖਣ ਚੱਲੇ ਆ ਹੁਣ। ਉੱਤੇ ਬਾ ਮੌਸਮ ਬਹੁਤ ਖਰਾਬ ਆ ਨਾ।
ਪੂਰਾ ਕੀ
ਹੂੰ
ਵੇਖੋ, ਮੈਚ ਪੂਰੇ ਨਿਕਲੇ ਹੁੰਦੇ ਹੈ।
ਸੋ ਤੇ ਵਿਊ ਦੇਖ ਕਿੰਨਾ ਘੈਂਟ ਆ ਬਾਈ। ਜੀ ਟੂਰਨਾਮੈਂਟ ਤੇ ਪਹੁੰਚ ਕੇ ਸਭ ਤੋਂ ਪਹਿਲਾਂ ਪੇਟ ਪੂਜਾ, ਕਿਉਂਕਿ ਭੁੱਖੇ ਬਹੁਤ ਲੱਗਦੀ ਹੈ। ਅੱਜ ਪਹਿਲਾਂ ਪਾਸਤਾ ਖਾਦਾ, ਫਿਰ ਹੁਣ ਚੌਲ। ਤੇ ਸਾਹਮਣੇ ਚੱਲ ਰਿਹਾ ਟੂਰਨਾਮੈਂਟ। ਲੋਕੇਸ਼ਨ ਬੜੀ ਸੋਹਣੀ ਆ, ਆਲਾ ਦੁਆਲਾ ਪਹਾੜ ਆ ਤੇ ਗੱਬੇ ਗਰਾਊਂਡ ਆ, ਘੈਂਟ ਆ ਗੱਲਬਾਤ ਪੂਰੀ।
ਲਓ ਕਹਿੰਦੇ ਸ਼ੇਰਾ ਮੀਰਾ ਗੋਰੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਲੱਖਾ ਤੇ ਮੁੰਨਾ, ਕਿਆ ਬਾਤ ਹੈ।
ਟੀਟੂ ਕਹਿੰਦਾ ਸੌ ਸਾਡਾ ਹੁਣ ਸਵਿਸ Italy ਦਾ ਜੱਫਾ ਦੋ ਦੋ ਸੌ ਯੂਰੋ ਦਾ ਹੋਣਾ।
ਦੋ ਦੋ ਸੌ ਐਰੋ ਦਾ ਜੱਫਾ ਸ੍ਰੀ ਗੁਰੂ ਅਰਜਨ ਦੇਵ ਸਪੋਰਟਸ ਕਲੱਬ Italy ਤੇ ਬਾਜ ਸਪੋਰਟਸ ਕਲੱਬ ਸਵਿਟਜ਼ਰਲੈਂਡ। ਜਾਫੀ ਜਿੰਨੇ ਜੱਫੇ ਲਾਉਣਗੇ, ਦੀਪੇ ਬੱਜੋਂ ਵੱਲੋਂ, ਕਰਨਵੀਰ ਵੱਲੋਂ, ਰਣਜੀਤ ਭੁੰਗਰਨੀ, ਟੀਟੂ ਲਿੱਦੜ, ਜੰਗਬਾਜ ਸ਼ੇਰਬਾਜ ਤਾਜਮੋਰ, ਪ੍ਰਦੀਪ ਹੁਣਾਂ ਵੱਲੋਂ ਕਹਿੰਦੇ ਦੋ ਸੌ ਐਰੋ ਦਾ ਜੱਫਾ ਹੋਣਾ। ਲਓ ਸਾਹਮਣੇ ਕਹਿੰਦੇ ਕੋਹਾਲੇ ਵਾਲੇ ਨੇ ਕਬੱਡੀ ਪਾਤੀ ਹੈ। ਚਾਰ ਜੱਫੀ ਤਿਆਰ, ਬਾਈ ਦੀਆਂ ਪੱਟਾਂ ਦੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ।
ਕੌਣ ਥੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝ ਇਧਰਲੇ ਪਾਸੇ।
ਕਾਸ਼ੀਪੁਰੀਆ
ਆਹ ਕਾਸ਼ੀਪੁਰੀ ਹੈ ਮੇਰੇ ਮਿੱਤਰੋ, ਇਹ ਪਹਿਲੇ ਕੱਪ ਦਾ ਬੈਸਟ ਹੈ। ਆਹ ਦੁਨੀਆ ਤੋਂ ਚਰਚਾ ਕਰਵਾਈ ਮੇਰੇ ਮਿੱਤਰੋ। ਆਹ ਪੁੱਠੀ ਕੈਂਚੀ ਲੱਗੀ ਹੋਈ ਬੇਦਾ ਸਮਾਂ ਤੇ ਦਸ਼ਮੇਸ਼ ਠਾ ਜਫਾ, ਉਹ ਜਫੇ ਦੇ ਜਫਾ ਠਾ ਜਫਾ।
ਠਾ ਜਫਾ, ਮਰਸੀ ਵਾਲੇ ਲੰਬੜ ਨੇ ਦਿੱਤਾ ਲਾ ਜਫਾ, ਮਰਸੀ ਵਾਲੇ ਲੰਬੜ ਨੇ ਦਿੱਤਾ ਲਾ ਜਫਾ। ਲਓ ਦੇਖਾਂਗੇ, ਪਰ ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਣਾ। ਆਓ ਦੋ ਖਿਡਾਰੀਆਂ ਦੇ ਦਰਮਿਆਨ ਨੰਬਰ ਜਾਫੀਆਂ ਦਾ। ਲੈ ਵੀ
ਲੋਕ ਕਬੱਡੀ ਪਾਉਣ ਲਈ ਵਾਧਾ ਹੋਇਆ ਮੇਰੇ ਮਿੱਤਰੋ। ਲੱਖਿਆ ਜੱਫਾ ਤੇ ਲਾਉਣਾ ਪੈਣਾ, ਜੱਫਾ ਤੇ ਲਾਉਣਾ ਪੈਣਾ ਫਿਰ ਗੱਲਬਾਤ।
ਜੱਫਾ ਤੇ ਲਾਉਣਾ ਪੈਣਾ, ਜੱਫੇ ਲਾਉਣੇ ਪੈਣਗੇ। ਉਧਰ ਕਹਿੰਦੇ ਹਰ ਜੱਫੇ ਦੇ ਉੱਪਰ ਵੱਡੇ ਮਾਇਆ ਦੇ
ਪਰ ਆਹ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਚੱਲ ਵੀ ਜਾਮਿਆ ਕਰਦੇ ਕਮਾਲ ਸੋਹਣੇ ਹੈ। ਬਰੂਨੀ ਤਿਆਰ ਹੈ। ਕਹਿੰਦੇ ਬੁੱਲ ਵਾਲੀ ਆ ਕਰਨ ਬੜੇ ਲੰਬੇ ਸਮੇਂ ਤੋਂ ਯੂਰਪ ਦੇ ਮੇਲੇ ਲੁੱਟਦਾ ਆ ਰਿਹਾ ਹੈ। ਗੱਲ ਹੁੰਦੀ ਹੈ ਪਰ ਬਰੂਨੀ ਕਰਦਾ ਕਮਾਲ। ਸੱਤੀ ਤੇ ਬਰੂਨੀ ਦੇ ਵਿਚਕਾਰ ਟੱਕਰ ਏ। ਆਹ ਨੰਬਰ ਰੇਡਰ ਦਾ ਹੈ, ਪੁਆਇੰਟ ਧਾਵੀ ਦਾ ਹੈ।
ਦੋ ਨੰਬਰ ਤੇ ਹੈਗਾ ਨੰਬਰ
ਅਗਲੀ ਕਬੱਡੀ ਤੇ ਬੋਲ ਸਾਡੇ ਵੱਡੇ ਭਰਾ ਦੇ ਹੈ ਕਿ ਸਾਨੂੰ ਯਾਰ ਯਾਰ ਨਹੀਂ ਭਰਾ ਦਿੱਤੇ ਰੱਬ ਨੇ ਗੱਗੋ, ਕਿ ਸਾਨੂੰ ਯਾਰ ਯਾਰ ਨਹੀਂ ਭਰਾ ਦਿੱਤੇ ਰੱਬ ਨੇ।
ਉਹੀ ਦੂਜਾ ਸੈਮੀ ਫਾਈਨਲ ਮੈਚ ਚੱਲ ਰਿਹਾ।
ਸੋ ਬਹੁਤ ਬਹੁਤ ਧੰਨਵਾਦ ਢੁੱਡ ਬਾਜਵੇ ਦੇ ਨਾਲ, ਢੱਡੋ ਵਾਲੀ ਸਾਬੀ ਦੇ ਨਾਲ ਯਾਰੀ ਹੈ। ਇਹਨਾਂ ਦੀ ਸਾਡੀ ਟੀਮ ਦਾ ਮੇਨ ਸਪੋਰਟਰ ਵੀ ਕਹਿ ਲਓ।
ਟੀਮ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਜਸਪਾਲ ਸੈਂਟੀ ਉਹਨਾਂ ਵੱਲੋਂ ਹਰ ਜੱਫੇ ਦੇ ਪੰਜਾਹ ਪਿਆਰੋ ਦੇ ਮਾਨ ਸਨਮਾਨ ਕੀਤੇ ਜਾ ਰਹੇ ਹੈ।
ਗੋਲਡੀ ਧਾਰੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਦੀਪੇ ਭਾਈ ਗੋਲਡੀ।
ਏਰੀਏ ਦਾ ਮਾਣ ਸ਼ਿੰਦਾ ਟੰਗਰ ਵਾਲੀ, ਇਹਦਾ ਸਨਮਾਨ ਹੋਇਆ ਅੱਜ ਘੜੀ ਨਾਲ ਤੇ ਪਲੱਸ ਕੱਪ ਨਾਲ ਇਹਦਾ ਸਨਮਾਨ ਕਰਿਆ ਬਾਈ ਮਾਨ ਸਾਹਿਬ ਨੇ ਇੱਧਰ।
ਸੋ ਬੇਨਤੀ ਆ ਵੀ ਕੋਈ ਗੱਲ ਨਹੀਂ, ਆਪਾਂ ਇਹਨਾਂ ਦੇ ਮੈਚਾਂ ਦਾ ਵੀ ਆਨੰਦ ਮਾਣਨਾ ਤੇ ਕਈ ਪੰਜਾਬੀ ਵੀ ਬੜੀ ਮਿਕਸ ਕਰਕੇ ਬੜਾ ਸੋਹਣੀ ਬੋਲਦੇ ਆ। ਲਓ ਸਾਹਮਣੇ ਕਬੱਡੀ ਪੈ ਗਈ। ਲੈ ਵੀ ਘੰਡੇ ਬੰਨੇ ਵਾਲਾ ਮੁੰਡਾ ਫੜ ਤਿਆਰੀ, ਘੰਡੇ ਬੰਨੇ ਵਾਲਾ ਮੁੰਡਾ ਵੀ ਤਿਆਰ ਆ, ਪਰ ਸਾਹਮਣੇ ਮੁਕਾਬਲਾ ਸਖਤ ਬਾਈ ਦੇ ਧੱਕੇ ਨੰਬਰ ਰੇਡਰ ਦਾ।
ਹਾਂ, ਬਹੁਤ ਵਧੀਆ, ਬਹੁਤ। ਹਾਂ, ਫੋਟੋ ਖਿਚਾ ਲਓ।
ਤਾਜ ਕਿੱਥੇ ਆ? ਤਾਜ ਆ ਮੁੰਡੇ ਦਾ ਨਾਂ ਕੀ ਆ?
Very good
ਚੱਲ ਰਹੀ ਨਿੱਕਾ, ਕੋਈ ਗੱਲ ਨਹੀਂ, ਜਾਂਦੇ ਆ ਸੋਲਾਂ ਦੇ ਮੂੰਹ ਦੇਖੇ ਹੀ ਹੁੰਦੇ ਆ, ਕੋਈ ਗੱਲ ਨਹੀਂ। ਆ ਇੱਥੇ ਰੱਖ, ਤਾੜੀਆਂ ਮਾਰੋ ਯਾਰ ਮੁੰਡੇ ਦੀ ਜ਼ੋਰਦਾਰ। ਨਿੱਕਾ ਸੀਗਾ, ਬੜਾ ਤਿੱਖਾ ਮੁੰਡਾ। ਅਗਲੀ ਰੇਡ ਨਹੀਂ ਕਰੀ ਗੱਲ ਇਸ ਗੱਭਰੂ ਦੀ।
ਲਓ ਕਬੱਡੀ ਪੈਣ ਜਾਰੀ ਹੈ ਕਿ ਪੈਂਦੀਆਂ ਨੇ ਰੇਡਾਂ ਯਾਰੋ ਚੜ ਚੜ ਕੇ।
ਗਰੇਵਾਲ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਹ ਦੇਖੋ ਕਿੰਨਾ ਟਾਈਮ ਪਹਿਲਾਂ ਲੰਬੜ ਨੇ ਸੈੱਟ ਕਰ ਲਿਆ ਸੀ ਵੀ ਮੈਨੂੰ ਟੱਚ ਹੋ ਗਿਆ। ਖਿਡਾਰੀ ਹੋਣ ਤੇ ਇਦਾਂ ਦੇ ਹੋਣ, ਇੱਕ ਵਾਰੀ ਨੰਬਰ ਨਹੀਂ ਤਾੜੀ ਯਾਰ। ਸੱਚੀ ਗੱਲ, ਸੱਚੀ ਬੋਲੀ, ਸੱਚ ਵੀ ਬੋਲਣਾ ਚਾਹੀਦਾ। ਲੈ ਵੀ ਲੰਬੜਾ ਜਿਉਂਦਾ ਰਹਿ, ਵਸਦਾ ਰਹਿ, ਜਿੱਤ
ਚੱਲਦੀਆਂ ਨੇ ਇਹਨਾਂ ਮੈਦਾਨਾਂ ਦੇ ਵਿੱਚ। ਲਓ ਬਲਕਾਰ ਨੇ ਇਸ ਵੇਲੇ ਕਬੱਡੀ ਪਾਉਣ ਦੇ ਵਾਧਾ ਹੋਇਆ ਮੇਰੇ ਮਿੱਤਰੋ। ਸੁਪਰ ਫਾਈਨਲ ਟੱਕਰ ਸਿਰੇ ਦੀ ਹੈ, ਦੋ ਵੱਡੀਆਂ ਟੀਮਾਂ ਖੇਡਦੀਆਂ ਮੇਰੇ ਮਿੱਤਰੋ। ਕੌਣ ਜਿੱਤੇਗਾ ਗੱਲ ਸਮੇਂ ਦੀ। ਲਓ ਸਾਹਮਣੇ ਇਸ ਵੇਲੇ ਬਿੰਦਰ ਦਿਉਰੇ ਵਾਲਾ ਕਰਦਾ ਫਿਰ ਟਰਾਈ, ਬੜਾ ਵੀ ਕਹਿੰਦੇ ਟੌਪਰਾਂ ਦੇ ਨਾਮ ਹੈ ਮੇਰੇ ਮਿੱਤਰੋ। ਦੁਨੀਆ ਦੀਆਂ ਪੱਟ ਦੀਆਂ ਕਹਿੰਦੇ ਵੱਡੀਆਂ ਵੱਡੀਆਂ ਕਲੱਬਾਂ ਡਿਮਾਂਡ ਕਰਦੀਆਂ।
ਜੀ। ਟੂਰਨਾਮੈਂਟ ਹੋ ਗਿਆ ਖਤਮ, ਹਾਲੈਂਡ ਦੀ ਟੀਮ ਜਿੱਤੀ ਹੈ, Italy ਸੈਕਿੰਡ ਆਈ ਹੈ।
ਹਰਵਿੰਦਰ ਪਾਉ ਇੰਡੀਆ, ਭਾਲਾ ਪਾਉ ਇੰਡੀਆ ਸਾਡਾ ਵੀਰ।
ਬਹੁਤ ਵਧੀਆ ਟੂਰਨਾਮੈਂਟ ਹੋਇਆ, ਸਾਰੇ ਮੈਚ ਦੇਖੇ। ਸੈਮੀ ਫਾਈਨਲ ਮੈਚ ਵੀ ਵਧੀਆ ਹੋਇਆ, ਫਾਈਨਲ ਮੈਚ ਵੀ ਵਧੀਆ ਹੋਇਆ। ਲਾਸਟ ਰੇਡ ਤੇ ਜਿੱਤ ਹਾਰ ਤੀ, ਲਾਸਟ ਰੇਡ ਪਰ ਜਿੱਤੇ ਹਾਲੈਂਡ ਵਾਲੇ। ਵਧੀਆ ਮੈਚ ਹੋਇਆ ਪੂਰਾ ਯਾਰ। ਜੇ ਮੁੰਡੇ ਨੇ ਚਾਦਰੇ ਲਾਏ ਹੋਏ ਵਧੀਆ ਲੱਗਦੇ ਆ, ਬਾਈਆਂ ਨੇ ਚਾਦਰੇ ਲਾ ਕੇ ਵੀਡੀਓ ਪਾ ਰਹੇ ਆ, ਵਧੀਆ ਲੱਗਦੀ ਆ। ਪੂਰਾ ਰੋਹਬ ਵਾਲਾ ਕੰਮ ਆ ਪੂਰਾ, ਘੈਂਟ ਲੱਗਦੇ ਬਾਈ ਪੂਰੇ ਐਨ। ਕਿਹੜਾ ਖੁੱਲਾ ਉਧਰ? ਨਹੀਂ, ਉਧਰ ਨਹੀਂ ਖੁੱਲਾ ਹੈਗਾ, ਗੇਟ ਇੱਕੋ ਖੁੱਲਾ।